ਇਹ ਕਦੇ ਗਏ? ਹਾਂ, ਫੌਜ ਦੀ ਟੋਪੀ ਲੈ ਕੇ ਫੋਟੋ ਖਿਚਾਉਣ ਜ਼ਰੂਰ ਆ ਜਾਂਦੇ। ਆਪਰੇਸ਼ਨ ਸੰਧੂਰ, ਔਰ ਸੰਦੂਰ ਵੀ ਵੰਡਣ ਲੱਗ ਗਏ ਸੀ। ਇਹ ਤਾਂ ਰੌਲਾ ਪੈ ਗਿਆ, ਨਹੀਂ ਤਾਂ ਆ ਜਾਂਦੇ ਘਰ ਘਰ, ਸੰਦੂਰ ਲਾਓ ਜੀ ਮੋਦੀ ਦੇ ਨਾਂ ਦਾ। ਉਹ ਜਿਹਦੇ ਲਾਉਣਾ ਤੂੰ ਉਹਦੇ ਲਾ ਲਾ ਬਾਬਾ, ਤੂੰ ਸਾਡੇ ਵਾਲੀਆਂ ਨੂੰ ਕਿਉਂ ਪੈ ਨਿਕਲਿਆ?
ਇਹ ਜਿਹੇ ਬੰਦੇ ਜਿੱਤ ਗਏ ਯਾਰ, ਇਹ ਜਿਹੇ ਬੰਦੇ ਜਿੱਤ ਗਏ। ਹੁਣ ਭਗਵੰਤ ਮਾਨ ਦੀ ਸ਼ਕਲ ਦੇਖੀਏ, ਲੱਗਦਾ ਮੁੱਖ ਮੰਤਰੀ?
ਬੋਲੇ ਸੋ ਨਿਹਾਲ।
ਖਹਿਰਾ ਸਾਹਿਬ ਨੂੰ ਟਾਈਮ ਮਿਲੂਗਾ, ਬਿਲਕੁਲ ਮਿਲੂਗਾ, ਮੈਂ ਦੇਊਂਗਾ।
ਟਾਈਮ ਮਗਰੋਂ ਕਿਹਨੇ ਦੇਣਾ ਜੀ? ਉਦੋਂ ਤੱਕ ਤੁਹਾਨੂੰ ਨਹੀਂ ਉਹਨਾਂ ਨੇ ਉੱਤੇ ਬਹਿਣ ਦੇਣਾ ਜੀ।
ਮੈਨੂੰ ਕੋਈ ਨਹੀਂ ਸੀ।
ਥੱਲੇ ਲਾਹ ਕੇ ਮੇਰੇ ਨਾਲ ਬਹਾ ਦੇਣਾ।
ਫਿਰ ਕਹਿੰਦਾ ਹੈ ਕਿ ਡਲਾ ਤੋਂ ਡਲਦਾ ਹੈ, ਡਲਾ ਤੋਂ ਡਲਾ ਹੈ, ਕਹਾਂ ਸੇ ਚਲਾ ਹੈ, ਤਾਂ ਇਹਨੂੰ ਵੀ ਪਤਾ ਲੱਗ ਜੂਗਾ ਵੀ ਕਿੱਥੋਂ ਕੀ ਜਦ ਮਾਂ ਬਾਪ ਦਾ ਹਿਸਾਬ ਲੈ।
ਇਹਨਾਂ ਚਾਰਾਂ, ਬਿਕਰਮ ਮਜੀਠੀਆ, ਸੁਖਬੀਰ ਬਾਦਲ, ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ ਕੈਰੋਂ, ਇਹਨਾਂ ਦੇ ਗਲਾਂ ਦੇ ਵਿੱਚ ਰੱਸਾ ਪਾ ਕੇ ਸੀਆਈਏ ਤਰਨਤਾਰਨ ਦੇ ਵਿੱਚ ਇਹਨਾਂ ਨੂੰ ਪੁੱਠਾ ਟੰਗਾਂਗੇ। ਉਹ ਬਾਜਵਾ ਸਾਹਿਬ, ਤੁਹਾਡੇ ਲੋਕਾਂ ਦੀਆਂ ਦਮ- ਗੱਲਾਂ ਦੇ ਵਿੱਚ, ਰੀੜ੍ਹ ਦੀ ਹੱਡੀ ਦੇ ਵਿੱਚ ਇੰਨਾ ਦਮ ਨਹੀਂ ਰਿਹਾ ਹੈਗਾ ਕਿ ਪੰਜਾਬ ਦੇ ਦੋਖੀਆਂ ਨ- ਵੱਲ ਤੁਸੀਂ ਉਂਗਲ ਵੀ ਕਰ ਸਕੇ, ਕਿਉਂਕਿ ਕਰਪਸ਼ਨ ਨੇ ਔਰ ਨਸ਼ਿਆਂ ਨੇ ਤੁਹਾਡੇ ਕਾਂਗਰਸ ਦੇ ਲੀਡਰਾਂ ਦੀ ਰੀੜ੍ਹ ਦੀ ਹੱਡੀ ਨੂੰ ਉਹਨੂੰ ਖੋਖਲਾ ਕਰ ਦਿੱਤਾ।
ਸਾਰਿਆਂ ਨੂੰ ਚਾਰ ਪੰਜ ਦਿਨਾਂ ਬਾਅਦ ਮਾਫੀਆਂ ਮੰਗਣੀਆਂ ਪੈ ਗਈਆਂ। ਚੰਨੀ ਤਾਂ ਕਹਿੰਦਾ, ਮੈਂ ਕਿਹਾ ਕਿਤੇ ਪ੍ਰਗਟ ਫੜ ਲਿਆ। ਹੱਦ ਆ ਯਾਰ, ਹੱਦ ਆ ਯਾਰ, ਤੂੰ ਮੁੱਖ ਮੰਤਰੀ ਰਿਹਾ ਯਾਰ, ਮੈਂ ਤਾਂ ਪ੍ਰਗਟ ਬਾਰੇ ਬੋਲਿਆ ਸੀ। ਹੁਣ ਦਸ ਤੇ ਗਿਆਰਾਂ ਤਰੀਕ ਦਾ ਸੈਸ਼ਨ ਰੱਖ ਲਿਆ, ਹੁਣੀ ਬੁਕਿੰਗ ਕਰਾ ਲਿਓ, ਘੰਟੇ ਘੰਟੇ ਦੀ ਹੋਈ ਮਿਲੂਗੀ ਟਿਕਟ। ਉੱਥੇ ਗੱਲ ਕਰਾਂਗੇ ਇਹਨਾਂ ਨਾਲ ਵੀ ਆਹ ਦੱਸਿਓ ਦੋ ਹਜ਼ਾਰ ਇੱਕੀ ਚ ਕੀ ਕਿਹਾ ਸੀ, ਬਾਈ ਚ ਕੀ ਕਿਹਾ ਸੀ, ਤੇਈ ਚ ਕੀ ਕਹਿੰਦੇ ਹੋ, ਚੌਵੀ ਚ ਕੀ ਕਿਹਾ, ਪੱਚੀ ਚ ਕੀ ਕਹਿੰਦੇ ਹੋ। ਆ ਵੀ ਆਪਦੇ ਕੋਲੋਂ ਲਾ ਰਹੇ ਹਾਂ ਅਸੀਂ, ਕੋਈ ਗੱਲ ਨਹੀਂ, ਕਰ ਲਾਂਗੇ, ਠੀਕ ਕਰ ਲਾਂਗੇ। ਉਹਨਾਂ ਤੇ ਕਿੰਨਾ ਕੁ ਚਿਰ ਰਵਾਂਗੇ ਫਿਰ? ਉਹ ਲਿਖਿਆ ਨਹੀਂ ਹੁੰਦਾ ਟਰਾਲੀ ਤੇ, ਨਿੱਤ ਨਿੱਤ ਮੰਗ ਮਿਲਣੀ ਮਿਲਣੀ ਆਪਣੀ ਬਣਾ ਲੈ ਮਿੱਤਰਾ। ਟਰਾਲੀ ਆਪਣੀ ਬਣਾਉਣੀ ਪੈਣੀ ਆਪਾਂ ਤਾਂ ਹੁਣ, ਠੀਕ ਹੈ ਨਾ?